ਜੀ ਮੈਂ ਪਿਛਲੇ ਸ਼ਨੀਵਾਰ ਆਈ ਸੀਗੀ, ਉਦੋਂ ਜਿਹੜਾ ਪਹਿਲਾ ਸੀ ਇੱਕ ਸ਼ਨੀਵਾਰ ਮੈਥੋਂ ਆਇਆ ਨਹੀਂ ਗਿਆ। ਉਹ ਸ਼ਨੀਵਾਰ ਮੈਂ ਆਈ ਸੀ ਤੇ ਮੇਰਾ ਪਤੀ ਬਹੁਤ ਸ਼ਰਾਬ ਪੀਂਦਾ ਸੀ, ਦਿਨ ਭਰ ਰਾਤ ਹੀ ਪੀਂਦਾ ਸੀ, ਕੋਈ ਪਤਾ ਨਹੀਂ ਸੀ ਰੋਟੀ ਪਾਣੀ ਖਾਣ ਦਾ, ਰੋਟੀ ਤਾਂ ਖਾਂਦੇ ਹੀ ਨਹੀਂ ਸੀ ਨਾ ਆਪਾਂ, ਬਸ ਪਾਣੀ ਤੇ ਸ਼ਰਾਬ ਹੀ ਸੀ। ਉੱਥੇ ਮੈਂ ਰੋਂਦੀ ਰੋਂਦੀ ਆਈ, ਅੱਜ ਪੰਦਰਾਂ ਦਿਨ ਹੋ ਗਏ ਆ ਤੇ ਮੈਂ ਬੰਦਗੀ ਦੇ ਵਿੱਚ ਆਈ ਡਰਦੀ ਡਰਦੀ, ਮੈਂ ਦੱਸਿਆ ਨਹੀਂ ਉਹਨਾਂ ਨੂੰ, ਮੈਂ ਕਿਹਾ ਮੈਂ ਕਿਤੇ ਚੱਲੀ ਆ। ਤੇ ਇੱਕ ਵੱਜ ਗਿਆ ਤੇ ਮੈਨੂੰ ਜਿਹੜੇ ਲੈ ਕੇ ਆਈ ਸੀ ਉਹ ਕਹਿੰਦੇ ਇੱਕ ਵਜੇ ਤੱਕ ਆਰਾਧਨਾ ਚੱਲਦੀ ਆ। ਮੈਂ ਕਿਹਾ ਇੱਕ ਵਜੇ ਚੱਲ ਮੈਂ ਮੁੜ ਆਉਂਗੀ। ਜਦੋਂ ਇੱਕ ਵੱਜ ਗਿਆ ਤੇ ਖੁਦਾ ਪਰਮੇਸ਼ਰ ਦੇ ਮੈਂ ਵਚਨ ਸੁਣੇ ਤੇ ਮੈਂ ਬਹਿ ਗਈ ਚੁੱਪ ਕਰਕੇ। ਚਾਰ ਸਾਲ ਹੋ ਗਏ ਸਾਨੂੰ ਖੁਦਾ ਪਰਮੇਸ਼ਰ ਪ੍ਰਭੂ ਚ ਆਇਆਂ ਨੂੰ, ਤੇ ਦਾਰੂ ਛੱਡ ਗਈ ਨਹੀਂ, ਹੋਰ ਸਾਰਾ ਸਭ ਸੈੱਟ ਆ ਗਿਆ ਸੀ। ਬਹੁਤ ਵੱਡੇ ਵੱਡੇ ਕੰਮ ਮੇਰੇ ਖੁਦਾ ਨੇ ਮੇਰੀ ਜ਼ਿੰਦਗੀ ਦੇ ਵਿੱਚ ਕੀਤੇ। ਪਰਮੇਸ਼ਰ ਨੇ ਕਾਸੇ ਦੀ ਘਾਟ ਨਹੀਂ ਆਉਣ ਦਿੱਤੀ। ਅੱਜ ਸਾਰਾ ਘਰਾਣਾ, ਸਾਰਾ ਪਰਿਵਾਰ ਮੇਰਾ ਇੱਥੇ ਬੈਠਾ ਮੇਰੇ ਖੁਦਾ ਦੀ ਇੰਨੀ ਸਾਰੇ ਪਰਿਵਾਰ ਤੇ ਕਿਰਪਾ ਹੋਈ। ਪੁੱਤ, ਨੂੰਹਾਂ, ਕੁੜੀਆਂ, ਪੋਤੇ ਪੋਤੀਆਂ ਸਭ ਇੱਥੇ ਬੈਠੇ ਅੱਜ ਹਜ਼ੂਰੀ ਦੇ ਵਿੱਚ, ਖੁਦਾ ਦੀ ਬੰਦਗੀ ਦੇ ਵਿੱਚ ਪਰਮੇਸ਼ਰ ਦੀ। ਤੇ ਇੱਧਰ ਮੈਂ ਜਦੋਂ ਬੰਦਗੀ ਸਾਰੀ ਸੁਣੀ, ਪਾਪਾ ਜੀ ਨੇ ਦੱਸਿਆ ਤੇ ਉਹਨਾਂ ਨੇ ਮੈਨੂੰ ਬਚਨ ਕਿਹਾ ਵੀ ਕਿਤੇ ਤੂੰ ਆਪਦਾ ਪਤੀ ਕਹਿ ਕੇ ਪ੍ਰਾਰਥਨਾ ਕਰਦੀ ਰਹਿੰਦੀ, ਕਿਤੇ ਪਰਮੇਸ਼ਰ ਦਾ ਬੇਟਾ ਕਹਿ ਕੇ ਵੀ ਪ੍ਰਾਰਥਨਾ ਕਰਿਆ ਕਰ। ਮੇਰੇ ਪਤੀ ਨੂੰ ਚੰਗਾ ਕਰ ਦੇ, ਮੇਰੇ ਪਤੀ ਨੂੰ ਚੰਗਾ ਕਰ ਦੇ। ਮੈਨੂੰ ਅੱਗੇ ਕੋਈ ਗੱਲ ਨਹੀਂ ਆਈ। ਮੈਂ ਕਿਹਾ ਸੱਚ ਆ, ਮੈਂ ਆਪਦਾ ਪਤੀ ਕਹਿ ਕੇ ਪ੍ਰਾਰਥਨਾ ਕਰਦੀ ਆ। ਮੈਂ ਸਵੇਰ ਨੂੰ ਉਹ ਪਰਮੇਸ਼ਰ ਦੇ ਪਤਾ ਦਾਸ ਦੇ ਲੈ ਕੇ ਬਚਨਾਂ ਨੂੰ ਰਿਸੀਵ ਕਰਕੇ ਸ਼ਬਦਾਂ ਨੂੰ ਲੈ ਕੇ ਘਰੀ ਚਲੀ ਗਈ। ਐਤਵਾਰ ਸ਼ਨੀਵਾਰ ਦਾ ਦਿਨ ਲੰਘਿਆ, ਐਤਵਾਰ ਦਾ ਲੰਘਿਆ। ਸੋਮਵਾਰ ਰਾਤ ਨੂੰ ਸਾਢੇ ਤਿੰਨ ਵਜੇ ਮੈਨੂੰ ਜਾਗ ਆ ਗਈ। ਪਵਿੱਤਰ ਆਤਮਾ ਨੇ ਗਵਾਹੀ ਕੀਤੀ, ਉੱਠ ਕੇ ਵਰਤ ਰੱਖ। ਸਾਢੇ ਤਿੰਨ ਵਜੇ ਮੈਂ ਕਿਹਾ ਟਾਈਮ ਬਹੁਤ ਜ਼ਿਆਦਾ ਆ ਹਜੇ ਤਾਂ। ਫਿਰ ਮੈਂ ਸੌਂ ਗਈ, ਪਰ ਮੈਨੂੰ ਨੀਂਦ ਨਹੀਂ ਆਈ। ਉੱਠ ਕੇ ਮੈਂ ਪਰਮੇਸ਼ਰ ਨਾਲ ਚਾਰ ਵਜੇ ਕਰਾਰ ਕੀਤਾ। ਉੱਠ ਕੇ ਮੈਂ ਕਿਹਾ ਖੁਦਾ ਮੈਂ ਤੇਰਾ ਵਰਤ ਰੱਖੂ, ਮੈਂ ਕੁਛ ਨਹੀਂ ਖਾਂਦੀ ਪੀਂਦੀ। ਖੁਦਾ ਯਹੋਵਾ ਪਰਮੇਸ਼ਰ, ਮੈਂ ਅੱਜ ਤੋਂ ਤੇਰਾ ਬੇਟਾ ਕਹੂੰਗੀ, ਮੈਂ ਉਹਦਾ ਪਤੀ ਨਹੀਂ ਕਹਿੰਦੀ। ਉਸ ਵਰਤ ਰੱਖਿਆ ਤੇ ਉਹੀ ਵਰਤ ਨੂੰ ਸ਼ਾਮ ਨੂੰ ਮੇਰੇ ਪਤੀ ਨੇ ਸ਼ਰਾਬ ਨਹੀਂ ਪੀਤੀ। ਅੱਜ ਫੇਰ ਮੈਨੂੰ ਮੇਰੇ ਪਾਪਾ ਨੇ ਕਿਹਾ ਸੀ ਬਾਰਾਂ ਵਜੇ ਤੱਕ ਵਰਤ ਰੱਖ ਕੇ ਵੇਖੀ, ਜੇ ਤੂੰ ਭੁੱਖ ਕੱਟ ਲਏਂਗੀ ਤਾਂ ਤੀਜੇ ਦੂਜੇ ਦਿਨ ਫੇਰ ਰੱਖੀ। ਫਿਰ ਮੈਨੂੰ ਸਵਾ ਚਾਰ ਵਜੇ ਪਵਿੱਤਰ ਆਤਮਾ ਨੇ ਗਵਾਹੀ ਕੀਤੀ, ਇੱਕ ਵਰਤ ਹੋਰ ਰੱਖ। ਫਿਰ ਤੀਜਾ ਵਰਤ ਫੇਰ ਰੱਖਿਆ, ਮੈਨੂੰ ਕੋਈ ਭੁੱਖ ਨਹੀਂ, ਕੋਈ ਤੇਹ ਨਹੀਂ ਲੱਗੀ, ਇੰਨੀ ਗਰਮੀ ਸੀਗੀ। ਮੈਂ ਦੋ ਘਰਾਂ ਦਾ ਕੰਮ ਵੀ ਕਰਕੇ ਆਈ, ਪਰ ਮੈਨੂੰ ਕੋਈ ਫਰਕ ਨਹੀਂ ਪਿਆ। ਮੇਰੇ ਪਰਮੇਸ਼ਰ ਨੇ ਮੈਨੂੰ ਵਚਨਾਂ ਦੇ ਨਾਲ ਹੀ ਰਜਾਤਾ। ਮੇਰੇ ਖੁਦਾ ਨੇ ਮੈਨੂੰ ਕੋਈ ਭੁੱਖ ਤੇ ਨਹੀਂ ਲੱਗੀ। ਅੱਜ ਮੇਰਾ ਪਤੀ ਆ ਬੰਦਗੀ ਦੇ ਵਿੱਚ ਹੋਵੇ ਬੈਠੇ, ਮੇਰੇ ਖੁਦਾ ਨੇ ਯਹੋਵਾ ਨੇ ਸਭ ਕੁਛ ਇੱਥੇ ਲਿਆਂਦਾ। ਮੇਰੇ ਪਰਮੇਸ਼ਰ ਐਡੀ ਕਿਰਪਾ ਕੀਤੀ, ਐਡੀ ਦਇਆ ਕੀਤੀ।
ਲੈ ਕੇ ਆਇਓ ਇਹਨਾਂ ਨੂੰ।
ਅੱਜ ਆਪ ਦੀ ਆਪ ਹੀ ਕਹਿੰਦੇ ਮੈਂ ਵੀ ਬੰਦਗੀ 'ਚ ਜਾਣਾ, ਮੈਂ ਵੀ ਨਾਲ ਚੱਲੂ।
ਸ਼ਾਮ ਜੇ ਨੂੰ ਬਾਹਲੇ ਜ਼ਿਆਦੇ ਢਿੱਲੇ ਹੋ ਗਏ, ਇਹਨਾਂ ਨੂੰ ਪੀਲੀਏ ਦੀ ਸ਼ਿਕਾਇਤ ਹੋ ਗਈ। ਮੇਰਾ ਬੇਟਾ ਕਹਿੰਦਾ, ਮੰਮੀ, ਇਹਨੂੰ ਆਪਾਂ ਹਸਪਤਾਲ ਲੈ ਕੇ ਜਾਣਾ ਵਾ, ਆਪਾਂ ਬੰਦਗੀ ਤੇ ਨਹੀਂ ਜਾਣਾ। ਮੈਂ ਕਿਹਾ, ਮੈਂ ਹਸਪਤਾਲ ਨਹੀਂ ਜਾਣਾ, ਮੈਂ ਬੰਦਗੀ ਤੇ ਜਾਣਾ ਵਾ, ਹਸਪਤਾਲ ਨਹੀਂ ਲੈ ਕੇ ਜਾਣਾ ਇਹਨਾਂ ਨੂੰ।
ਅੱਛਾ ਅੱਛਾ।
ਇਹ ਕਹਿੰਦਾ, ਆਪਾਂ ਹਸਪਤਾਲ ਲੈ ਚੱਲ ਗਏ। ਹਸਪਤਾਲ ਦੇ ਜਿੱਧਰ ਹਸਪਤਾਲ 'ਚ ਜਾਣਾ ਸੀ, ਮੇਰਾ ਖੁਦਾ ਆਪਦੀ ਹਜ਼ੂਰੀ ਦੇ ਵਿੱਚ ਲੈ ਕੇ ਆਇਆ। ਮੇਰਾ ਪਰਮੇਸ਼ਰ ਨੇ ਸਭ ਕੁਝ ਸਹੀ ਸਲਾਮਤ ਕਰਤਾ। ਮੇਰਾ ਖੁਦਾ ਬਹੁਤ ਮਹਾਨ, ਸਰਵ ਸ਼ਕਤੀਮਾਨ ਖੁਦਾ ਹੈ। ਇਹ ਵੱਡੇ ਵੱਡੇ ਕੰਮ ਸਵਾਰਨ ਵਾਲਾ, ਕਰਨ ਵਾਲਾ ਮੇਰਾ ਪਰਮੇਸ਼ਰ ਹੈ।
ਤਾਰੀਫ ਜ਼ੋਰ ਦੀ ਹੋਣੀ ਚਾਹੀਦੀ ਤੁਹਾਡੀ।
ਯਹੋਵਾ ਦਾ ਵਚਨ ਹੈ ਕਿ ਦੂਰ ਬਾਈ ਤੇਰਾ ਘਰਾਣਾ ਬਚਾਇਆ ਜਾਊਗਾ। ਸਾਰਾ ਘਰਾਣਾ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬੈਠਾ। ਮੈਂ ਧੰਨਵਾਦ ਕਰਦੀ ਉਹਦਾ, ਕੋਟੀ ਕੋਟੀ ਸ਼ੁਕਰ ਕਰਦੀ ਹਾਂ, ਧੰਨਵਾਦ ਕਰਦੀ ਹਾਂ।
ਹਾਲੇਲੂਇਆ।
ਪ੍ਰਭੂ ਦੇ ਦਾਸ ਦਾ ਵੀ ਧੰਨਵਾਦ ਕਰਦੀ ਹਾਂ, ਜਿਹੜੇ ਗੁੱਝੀਆਂ ਗੱਲਾਂ ਦੇ ਭੇਤ ਮੇਰੇ ਨਾਲ ਖੋਲੇ ਤੇ ਮੈਨੂੰ ਪਤਾ ਲੱਗਿਆ, ਤੇ ਉਹ ਮੈਂ ਪਰਮੇਸ਼ਰ ਦਾ ਵਚਨ ਸ਼ਬਦ ਨੂੰ ਮੰਨ ਕੇ ਵਰਤ ਰੱਖਿਆ ਤੇ ਮੇਰਾ ਪਤੀ ਚੰਗਾ ਹੋ ਗਿਆ।
ਤਾਰੀਫ ਖੁਦਾ ਦੀ ਤਾਰੀਫ ਜ਼ੋਰ ਦੀ ਹੋਣੀ ਚਾਹੀਦੀ।
ਧੰਨਵਾਦ ਕਰਦੀ ਹਾਂ। ਹਾਲੇਲੂਇਆ।